ਮੇਰੇ ਦੋ ਬੱਚੇ ਗੁਜ਼ਰ ਗਏ, ਇਹਨਾਂ ਨੇ ਵਾਅਦਾ ਕਰਿਆ, ਮੁਰਦਾਬਾਦ।
ਉਹ ਬੀਬੀ ਉੱਥੇ ਵੀਰਪਾਲ ਕੌਰ ਪਿੱਟੀ ਜਾਂਦੀ ਆ, ਰੋਈ ਜਾਂਦੀ ਆ, ਦੁਹਾਈਆਂ ਦੇਈ ਜਾਂਦੀ।
ਸਾਨੂੰ ਉਹਦੇ ਬਾਰੇ ਕੀ ਪਤਾ ਜੀ।
ਕਿਉਂ ਉਸੇ ਦਾ ਟਰੈਕਟਰ, ਝੂਠਾ ਟਰੈਕਟਰ, ਉਹਦਾ ਟਰੈਕਟਰ ਵੇਚਿਆ?
ਨਹੀਂ ਨਹੀਂ, ਸਾਨੂੰ ਨਹੀਂ ਇਹਦੇ ਬਾਰੇ ਪਤਾ।
ਤੁਹਾਨੂੰ ਕੀ ਕਹਿ ਕੇ ਸੱਦਦੇ ਜੀ ਇਹ ਵੀ ਆਜੋ ਇਕੱਠ?
ਸਾਡੇ ਪ੍ਰਧਾਨ ਨੂੰ ਪਤਾ ਹੋਵੇ ਨਾ।
ਆਈ ਨਹੀਂ ਪਤਾ ਵੀ ਅਸੀਂ ਕਿਹਦੇ ਹੱਕ 'ਚ ਚੱਲੇ ਆ, ਉਹਦਾ ਕਿਹਦੇ ਨਾਲ ਰੌਲਾ ਹੈ, ਕਿਹਨੇ FIR ਕਟਾਈ ਹੈ, ਕਿਹਦਾ ਜਿਹੜਾ ਸਿਆਪਾ ਆ, ਪਤਾ ਨਹੀਂ ਇਹਨਾਂ ਨੂੰ ਕਿਹੜੇ ਬੰਦੇ ਕਹਿੰਦੇ ਆ ਵੀ ਆਜੋ ਆਜੋ ਉੱਥੇ ਇਕੱਠ ਆ, ਚੱਲੀਏ।
ਨਾ ਸਾਡੇ ਬੱਚਿਆਂ ਦੀ ਨੂੰਹ ਦੇ ਨਾਂ ਕਾਪੀ ਹੋਈ, ਨਾ ਸਾਡੇ ਬੱਚਿਆਂ ਦੇ ਨਾਂ ਹੋਏ, ਨਾ ਸਾਨੂੰ ਕਾਗਜ਼ ਪੱਤਰ ਦਿੱਤੇ। ਉਲਟਾ ਸਾਨੂੰ ਕਹਿੰਦਾ ਸਰਕਾਰਾਂ ਮੈਨੂੰ ਕੀ ਕਰ ਦੇਣਗੀਆਂ। ਜਦੋਂ ਮੈਂ ਪੰਚਾਇਤ ਵਿੱਚ ਸੱਦਿਆ ਇਹਨਾਂ ਨੂੰ, ਇਹ ਉੱਥੋਂ ਹੱਥ ਖੜੇ ਕਰਕੇ ਅਸੀਂ ਕੁਛ ਨਹੀਂ ਦੇਣਾ ਇਹਨਾਂ ਨੂੰ, ਕੁਛ ਨਹੀਂ ਇਹਨਾਂ ਦਾ। ਨਾ ਮੇਰੇ ਬੱਚੇ ਦਾ ਟਰੈਕਟਰ ਮੁੜਿਆ, ਨਾ ਉਹਦਾ ਕੋਈ ਮੁੱਲ ਮੁੜਿਆ। ਬਾਕੀ ਉਹਦਾ ਲੋਨ ਹੋਇਆ ਬੀਮਾ 5 ਲੱਖ ਰੁਪਈਆ, ਉਹ ਵੀ ਇਹ ਖਾ ਗਏ।
ਸਤਿ ਸ਼੍ਰੀ ਅਕਾਲ ਜੀ, ਲਿਵ ਔਨ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਜੈਤੋ ਦੇ ਵਿੱਚ ਮੌਜੂਦ ਹਾਂ। ਪਿਛਲੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਰੌਲਾ ਚੱਲ ਰਿਹਾ ਹੈ। ਇਹ ਰੌਲਾ ਇੱਕ ਪੱਤਰਕਾਰ ਦੇ ਉੱਤੇ ਹੋਏ ਪਰਚੇ ਨੂੰ ਲੈ ਕੇ ਹੈ। ਕਹਿੰਦੇ ਇੱਕ ਪੱਤਰਕਾਰ ਦੇ ਉੱਤੇ ਪਰਚਾ ਕੱਟਿਆ ਗਿਆ ਤੇ ਇਹ ਪਰਚਾ ਹੈ ਜਿਹੜਾ ਉਹ ਸਿਆਸੀ ਰੰਜਿਸ਼ ਦੇ ਚੱਲਦੇ ਕੱਟਿਆ ਗਿਆ। ਜਦੋਂ ਮੈਂ ਉਹ FIR ਪੜ੍ਹੀ ਤਾਂ ਉਸ ਦੇ ਵਿੱਚ ਇਸ ਭੈਣ ਵੀਰਪਾਲ ਕੌਰ ਦਾ ਨਾਮ ਸੀ, ਇਹਨਾਂ ਦੇ ਵੱਲੋਂ ਪਰਚਾ ਕਟਾਇਆ ਗਿਆ। ਕੀ ਹੈ ਪੂਰਾ ਮਾਮਲਾ, ਇਹਨਾਂ ਦੇ ਕੋਲੋਂ ਜਾਣਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਜੀ।
ਕੀ ਰੌਲਾ ਹੈ ਭੈਣੇ, ਕਿਉਂ ਤੁਸੀਂ ਜਿਹੜੀ ਇੱਕ ਪੱਤਰਕਾਰ ਦੇ ਉੱਤੇ ਪਰਚਾ ਕਟਾਇਆ, FIR ਕਟਾਈ ਆ?
ਜੀ, ਸਾਡਾ ਰੌਲਾ ਇਹ ਹੈ ਜੀ, ਅਸੀਂ ਟਰੈਕਟਰ ਸੀਗਾ ਜੀ ਸਾਡਾ, ਸਾਡੇ ਮਾਮੇ ਦੇ ਨਾਲ ਸਾਂਝਾ ਸੀਗਾ ਜੀ, ਅਸੀਂ ਉਹਨੂੰ ਲੈ ਕੇ ਦਿੱਤਾ ਸੀ ਟਰੈਕਟਰ ਹੀ। ਮੇਰੇ ਘਰ ਵਾਲੇ ਦੀ ਹੋ ਗਈ ਮੌਤ ਹੀ। ਅਸੀਂ ਉਹਨਾਂ ਤੋਂ ਟਰੈਕਟਰ ਇਹ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਨਾਮ ਕਰਵਾ ਦਿਓ ਜੀ, ਸਾਨੂੰ ਇਹ ਕਹਿੰਦੇ ਸੀਗੇ। ਟਰੈਕਟਰ ਅਸੀਂ ਨਾਮ ਕਰਵਾਉਣ ਦੀ ਬਜਾਏ ਅਸੀਂ ਗਏ ਹੁਕਮ ਚੰਦ ਕੋਲੇ ਹੀ। ਹੁਕਮ ਚੰਦ ਨੇ ਹੀ ਸਾਨੂੰ ਕਾਪੀ ਕਹਿੰਦਾ ਵੀ ਤੁਹਾਡੇ ਨਾਮ ਤੇ ਕਾਪੀ ਹੋਊਗੀ, ਸਾਡੇ ਤੋਂ ਸਟਾਮ ਲੈ ਲਈ। ਕਾਪੀ ਨਾ ਹੋਣ ਦੇ ਬਾਵਜੂਦ ਇਸ ਮੁੜ ਕੇ ਸਾਨੂੰ 3-4 ਮਹੀਨਾ ਕਹਿੰਦਾ ਵੀ ਇਹ ਤੁਹਾਡੇ ਨਾਮ ਤੇ ਕਾਪੀ ਨਹੀਂ, ਇਹ ਟਰਾਂਸਫਰ ਕਰ ਦਿੱਤਾ ਟਰੈਕਟਰ।
ਅੱਛਾ।
ਹਾਂਜੀ।
ਤੁਸੀਂ ਉਹਨੂੰ ਇਹ ਕਿਹਾ ਸੀ ਕਿ ਜਿਹੜਾ ਮੇਰੇ ਘਰ ਵਾਲੇ ਨੇ ਟਰੈਕਟਰ ਲਿਆ ਸੀ, ਉਹਨਾਂ ਦੀ ਮੌਤ ਤੋਂ ਬਾਅਦ ਵੀ ਮੇਰੇ ਨਾਮ ਕਰ ਦਿਓ। ਉਹਨਾਂ ਨੇ ਤੁਹਾਡੇ ਨਾਮ ਕਰਨ ਦੀ ਬਜਾਏ ਤੁਹਾਡਾ ਟਰੈਕਟਰ ਤੁਹਾਨੂੰ ਬਿਨਾਂ ਪੁੱਛੇ ਵੇਚਤਾ।
ਵੇਚਦਾ ਹੀ, ਹਾਂਜੀ।
ਮਤਲਬ 420 ਕੀਤੀ ਆ।
ਹਾਂਜੀ, ਠੱਗ।
ਇਹ ਤਾਂ ਕਹਿੰਦੇ ਜੀ ਵੀ ਕਿਸੇ MLA ਦੀ ਸ਼ਹਿ ਦੇ ਉੱਤੇ ਪਰਚਾ ਕੱਟਿਆ ਗਿਆ, ਗਲੀਆਂ ਨਾਲੀਆਂ ਵਿਖਾਉਂਦੇ ਸੀ।
ਅਸੀਂ ਕੋਈ MLA ਨੂੰ ਮਿਲੇ ਨਹੀਂਗੇ, ਇਹ ਐਵੇਂ ਝੂਠੇ ਦੋਤ ਲਾਉਂਦੇ।
ਇਹ ਕਦੋਂ ਕੁ ਦੀ ਗੱਲ ਹੈ ਭੈਣੇ, ਕਦੋਂ ਟਰੈਕਟਰ ਲਿਆ ਸੀ ਤੇ ਕਦੋਂ ਤੁਹਾਨੂੰ ਪਤਾ ਲੱਗਦਾ ਵੀ?
ਅਸੀਂ ਟਰੈਕਟਰ 2021 ਦੇ ਵਿੱਚ ਲਿਆ ਸੀਗਾ ਜੀ। 2022 ਦੇ ਵਿੱਚ ਮੇਰੇ ਘਰ ਵਾਲੇ ਦੀ ਮੌਤ ਹੋ ਗਈ ਤੇ 2025 ਦੇ ਵਿੱਚ ਅਸੀਂ ਟਰੈਕਟਰ ਨਾਮ ਕਰਵਾਉਂਦੇ ਸੀਗੇ। ਸਾਨੂੰ ਆ 2-3 ਮਹੀਨਿਆਂ ਤੋਂ ਪਤਾ ਲੱਗਿਆ ਜੀ ਸਾਨੂੰ ਟਰੈਕਟਰ ਸਾਡਾ ਵੇਚ ਚੁੱਕਿਆ ਜੀ।
ਤੁਹਾਨੂੰ ਪਤਾ ਭੈਣੇ?